ਤਾਜਦਾਰਾਂ ਦੇ, ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ।
ਇਹ ਪੰਜਾਬ ਦਾ ਇਤਿਹਾਸਕ ਇਲਾਹੀ ਦਰਬਾਰ ਹੈ। ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ 720 ਈਸਵੀ ਦਾ ਦਰਬਾਰ ਹੈ ਔਰ ਲੱਖਾਂ ਕਰੋੜਾਂ ਲੋਕਾਂ ਦੀਆਂ, ਸ਼ਰਧਾਲੂਆਂ ਦੀਆਂ ਆਸਥਾ ਬਾਬਿਆਂ ਦੇ ਪ੍ਰਤੀ ਹੈ। ਔਰ ਲੋਕ ਰੋਂਦੇ ਆਂਦੇ ਨੇ ਔਰ ਹੱਸਦੇ ਜਾਂਦੇ ਨੇ। ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਉਹ ਡਰਦੇ ਡਰਦੇ ਉਹਨਾਂ ਨੇ ਦੱਸ ਦਿੱਤਾ ਕਿ ਰਾਜਾ, ਸਾਨੂੰ ਸ਼ਿਕਾਰ ਨਹੀਂ ਮਿਲਿਆ, ਅਸੀਂ ਤੁਹਾਡੇ ਤੋਂ ਡਰਦੇ ਮਾਰਿਆਂ ਨੇ ਇੱਕ ਲੱਕੜਹਾਰੇ ਦਾ ਬੱਚਾ ਵੱਢ ਕੇ ਰਸੋਈਏ ਨੂੰ ਪਰੋਸ ਦਿੱਤਾ। ਦੀ ਸਰਕਾਰ ਦਾ ਨਾਮ ਹਜ਼ਰਤ ਕੁਤਬ ਸ਼ਾਹ ਸਰਕਾਰ ਹੈ। ਔਰ ਜਦੋਂ ਇਹਨਾਂ ਨੇ ਸਨੇਤ ਸ਼ਹਿਰ ਰਿਆਸਤ ਖਤਮ ਕੀਤੀ, ਜਿੰਦਾ ਰਾਜਾ ਦਫਨ ਕੀਤਾ, ਸਨੇਤ ਪਿੰਡ ਅੱਜ ਵੀ ਤੁਸੀਂ ਲੁਧਿਆਣੇ ਦਾ ਬੜਾ ਵੱਡਾ ਪਿੰਡ ਹੈ, ਜਿੱਥੇ ਕਿ ਰਾਜੇ ਦਾ ਮਹਿਲ ਸੀ, ਰਾਜਾ ਜਿੰਦਾ ਦਫਨ ਕੀਤਾ ਹੋਇਆ ਉੱਥੇ। ਔਰ ਤੁਸੀਂ ਕਿਸੇ ਨੂੰ ਵੀ ਇਸ ਮਤਲਬ ਸਟੋਰੀ ਬਾਰੇ, ਇਤਿਹਾਸ ਬਾਰੇ ਪੁੱਛ ਸਕਦੇ ਹੋ। ਜਿਹੜੇ 100 ਸਾਲ ਤੋਂ ਪਹਿਲਾਂ ਦੇ 80 ਸਾਲ ਦੇ ਬਜ਼ੁਰਗ ਨੇ, ਤਕਰੀਬਨ ਸਾਰਿਆਂ ਨੂੰ ਪਤਾ ਹੈ ਜੀ।
ਵੀਰਵਾਰ ਦੇ ਦਿਨ ਦਰਬਾਰਾਂ ਤੇ ਢੋਲ ਵੱਜਦੇ ਆ, ਉਹ ਢੋਲ ਵੱਜਣ ਦਾ ਕੀ ਮਹੱਤਵ?
ਇਹ ਦਰਗਾਹਾਂ ਤੇ ਮਲੰਗਾਂ ਦੇ ਦਰਬਾਰ ਦੇ ਉੱਤੇ ਧਮਾਲਾਂ ਵੱਜਦੀਆਂ ਨੇ। ਔਰ ਇਹ ਇੱਕ ਪ੍ਰਾਚੀਨ ਕਾਲ ਤੋਂ ਆ ਕਿ ਜਦੋਂ ਝੰਡੇ ਚੱਦਰਾਂ ਸਰਕਾਰ ਦੇ ਨਜ਼ਰ ਕਰਦੇ ਨੇ, ਇਹ ਢੋਲੀ ਟਾਹਰ ਭਰਦੇ ਨੇ। ਟਾਹਰ ਅੱਜ ਕੱਲ੍ਹ ਕਿਸੇ ਨੂੰ ਪਤਾ ਨਹੀਂ ਹੈ, ਬਹੁਤ ਪੁਰਾਣੇ ਢੋਲੀ ਸੀ ਕਿ ਸਰਕਾਰ ਦੇ ਕੋਲ ਢੋਲ ਵਜਾ ਕੇ ਟਾਹਰ ਭਰ ਕੇ ਇਹ ਚੱਦਰ ਝੰਡਾ ਸਰਕਾਰ ਦੇ ਦਰਬਾਰ ਤੇ ਮਨਜ਼ੂਰ ਕਰਵਾਉਂਦੇ ਸਨ। ਇਸ ਕਰਕੇ ਇਤਿਹਾਸ ਆ, ਧਮਾਲਾਂ ਸਰਕਾਰਾਂ ਦੇ ਦਰਬਾਰ ਤੇ ਪੈਂਦੀਆਂ ਸੀ ਤੇ ਢੋਲ ਵੱਜਦੇ ਸੀ।
ਗੱਲ ਕਰੀਏ ਪ੍ਰਸ਼ਾਦ ਦੀ, ਹੋਰ ਵੀ ਜਗ੍ਹਾ ਤੇ ਪ੍ਰਸ਼ਾਦ ਚੜ੍ਹਦਾ ਹੈ, ਹਰ ਤਰ੍ਹਾਂ ਦਾ ਹੁੰਦਾ, ਪਰ ਜਿਹੜੇ ਆਪਣੀ ਦਰਗਾਹ ਤੇ ਪ੍ਰਸ਼ਾਦ ਚੜ੍ਹਦਾ, ਮਿੱਠੀ ਨਿਆਜ਼ ਜਿਹੜੀ ਹੁੰਦੀ ਹੈ ਉਹਦਾ ਪ੍ਰਸ਼ਾਦ ਚੜ੍ਹਦਾ ਹੈ, ਪੀਲਾ ਪ੍ਰਸ਼ਾਦ ਚੜ੍ਹਦਾ ਹੈ, ਉਹਦੀ ਕੀ ਮਹੱਤਵ?
ਇਸ ਟਾਈਮ ਨਿਆਜ਼ ਤਾਂ ਜਿਹੜੀ ਹੁੰਦੀ ਗੁੜ ਵਾਲੇ ਚੌਲਾਂ ਦੀ ਹੁੰਦੀ ਸੀ, ਲੇਕਿਨ ਹੁਣ ਜਦੋਂ ਜਿੱਦਾਂ ਮਤਲਬ ਨਿਊ ਜਨਰੇਸ਼ਨ ਆਉਂਦੀ ਰਹੀ ਹੈ ਤੇ ਉਹ ਮਿੱਠੇ ਚੌਲ ਚਾਵਲ ਵਾਲੇ ਕਲਰ ਪਾ ਕੇ ਪੀਲੇ ਚੌਲ ਬਣਾ ਲੈਂਦੇ ਨੇ, ਸਰਕਾਰਾਂ ਦੀ ਨਿਆਜ਼ਾਂ ਚੜ੍ਹਦੀਆਂ ਨੇ। ਤੇ ਜਿੱਦਾਂ ਪੀਲਾ ਪ੍ਰਸ਼ਾਦ ਕਹਿ ਦੋ, ਬਦਾਨਾ, ਬੇਸਨ ਦੀ ਬਰਫੀ, ਮਤਲਬ ਇਹ ਸਰਕਾਰਾਂ ਦੇ ਨਜ਼ਰ ਹੁੰਦਾ ਹੈ ਜੀ।
ਹਰ ਇੱਕ ਜਗ੍ਹਾ ਤੇ ਦਰਬਾਰ ਲੋਕਾਂ ਨੇ ਬਣਾਏ ਹੋਏ ਆ। ਉਹਨਾਂ ਦਰਬਾਰਾਂ ਦੀ ਗੱਲ ਕਰਨੀ ਚਾਹਾਂਗੀ ਕਿ ਲੋਕ ਜਿਹੜੇ ਅੰਧ ਵਿਸ਼ਵਾਸ ਤੇ ਜ਼ਿਆਦਾ ਵਿਸ਼ਵਾਸ ਕਰ ਰਹੇ ਆ, ਉਹਨਾਂ ਬਾਰੇ।
ਇਲਾਹੀ ਜਿਹੜੀ ਜੋਤ ਆ ਉਹ ਤਾਂ ਇੱਕ ਹੀ ਹੈ। ਔਰ ਕਈ ਲੋਕਾਂ ਨੇ ਘਰਾਂ ਦੇ ਵਿੱਚ ਆਪਣੇ ਨਾ ਇਹ ਮਤਲਬ ਕਿ ਮੈਂ ਦੁਕਾਨਦਾਰੀ ਕਹਿ ਸਕਦਾ ਜੀ, ਆਹ ਮੜਾਲੀ ਸ਼ਰੀਫ ਜਗ੍ਹਾ ਆ, ਖਵਾਜਾ ਗਰੀਬ ਨਵਾਜ਼ ਅਜਮੇਰ, ਤੇ ਆਪਾਂ ਰੁੜਕੀ ਚਲੇ ਜਾਈਏ, ਸਾਬਰ ਪੀਆ ਸਰਕਾਰ, ਹਜ਼ਰਤ ਨਿਜ਼ਾਮੁੱਦੀਨ ਔਲੀਆ ਰਹਿਮਤੁੱਲਾਹ ਅਲੈਹ, ਇਹ ਸਰਕਾਰ, ਇਹ ਜਿਹੜੇ ਪੱਕੇ ਦਰਬਾਰ ਨੇ, ਇਹ ਅੱਲਾ ਦੇ ਵਲੀ ਨੇ, ਮਤਲਬ ਰੱਬ ਦੇ ਦੋਸਤ ਨੇ। ਔਰ ਇਹਨਾਂ ਨੂੰ ਬੜਾ ਮਤਲਬ ਸਰਕਾਰ ਦੇ ਕਰਮ, ਬੜੀ ਇਬਾਦਤ ਇਹਨਾਂ ਨੇ ਉਸ ਅੱਲਾ ਪਾਕ ਦੀ ਕੀਤੀ ਹੈ ਤੇ ਫਿਰ ਦੁਨੀਆ ਤੇ ਸਾਡੇ ਵਰਗਿਆਂ ਦੀਆਂ ਝੋਲੀਆਂ ਸੰਗਤ ਦੀਆਂ ਇਹਨਾਂ ਨੇ ਭਰੀਆਂ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ City Home News channel, ਮੈਂ ਮਨਦੀਪ। ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਸੁਨੇਤ ਵਲੀ ਸਰਕਾਰ ਦੇ ਦਰਬਾਰ ਤੇ, ਜਿੱਥੇ ਦੀ ਮਹੱਤਤਾ ਕੀ ਹੈ, ਅੱਜ ਇੱਥੇ ਦੇ ਦਰਬਾਰ ਦੇ ਸੇਵਾਦਾਰ ਜੀ ਤੋਂ ਜਾਣਾਂਗੇ। ਸੋ ਆਓ ਤੁਹਾਨੂੰ ਮਿਲਾਨ ਜਾ ਰਹੇ ਹਾਂ ਬਿੱਟੂ ਸਾਈਂ ਜੀ। ਜੈ ਸਾਈਆਂ ਦੀ ਸਾਈਂ।
ਜੈ ਸਾਈਆਂ ਦੀ।
ਸਾਈਂ ਜੀ, City Home News channel ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਿਟੀ ਹੋਮ ਚੈਨਲ ਦੇ ਥਰੂ ਅੱਜ ਸਮੂਹ ਸੰਗਤ ਨੂੰ ਤੁਸੀਂ ਬਾਬਾ ਸਨੇਤ ਸ਼ਾਹ ਵਲੀ ਦਰਬਾਰ ਦੇ ਦਰਸ਼ਨ ਕਰਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਈਂ ਜੀ, ਅੱਜ ਗੱਲ ਕਰੀਏ ਸੁਨੇਤ ਵਲੀ ਸਰਕਾਰ ਦਰਬਾਰ ਦੀ, ਬੜੀ ਦੂਰੋਂ ਦੂਰੋਂ ਦੁਨੀਆ ਚੱਲ ਕੇ ਇੱਥੇ ਮੱਥਾ ਟੇਕਣ ਲਈ ਆਉਂਦੀ ਹੈ। ਇਸ ਦਰਬਾਰ ਦੀ ਮਹੱਤਤਾ ਜਾਣਨਾ ਚਾਹਾਂਗੇ ਕਿ ਦੁਨੀਆ ਜਿਹੜੀ ਇੱਥੇ ਆਉਂਦੀ ਆ, ਬਹੁਤ ਮਨ ਦੇ ਵਿੱਚ ਸ਼ਰਧਾ ਭਾਵਨਾ ਨਾਲ ਆਉਂਦੀ ਹੈ। ਇੱਥੇ ਦਾ ਕੀ ਜਿਹੜਾ ਇਤਿਹਾਸ ਹੈਗਾ ਹੈ?
ਇਹ ਪੰਜਾਬ ਦਾ ਇਤਿਹਾਸਕ ਇਲਾਹੀ ਦਰਬਾਰ ਹੈ। ਹਜ਼ਰਤ ਪੀਰ ਬਾਬਾ ਸਨੇਤ ਸ਼ਾਹ ਵਲੀ 720 ਈਸਵੀ ਦਾ ਦਰਬਾਰ ਹੈ ਔਰ ਲੱਖਾਂ ਹੀ ਕਰੋੜਾਂ ਲੋਕਾਂ ਦੀਆਂ, ਸ਼ਰਧਾਲੂਆਂ ਦੀਆਂ ਆਸਥਾ ਬਾਬਿਆਂ ਦੇ ਪ੍ਰਤੀ ਹੈ ਔਰ ਲੋਕ ਰੋਂਦੇ ਆਂਦੇ ਨੇ ਔਰ ਹੱਸਦੇ ਜਾਂਦੇ ਨੇ। ਬਾਬਾ ਸਨੇਤ ਸ਼ਾਹ ਵਲੀ ਸਰਕਾਰ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ, ਬੇ ਔਲਾਦ ਨੂੰ ਔਲਾਦ ਬਖਸ਼ਦੇ ਨੇ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਦੇ ਨੇ ਔਰ ਬਾਬਾ ਜੀ ਨੂੰ ਬਹੁਤ ਲੋਕ ਪਿਆਰ ਕਰਦੇ ਨੇ ਔਰ ਬੜੀ ਮਾਨਤਾ ਹੈ ਇਸ ਦਰਬਾਰ ਦੀ।
ਸਾਈਂ ਜੀ, ਦੱਸ ਸਕਦੇ ਹੋ ਇਸ ਦਰਬਾਰ ਦਾ ਨਾਮ ਸੁਨੇਤ ਵਲੀ ਸਰਕਾਰ ਦਰਬਾਰ ਪਿਆ ਵਾ, ਉਸ ਦਰਬਾਰ ਦਾ ਨਾਮ ਜਿਹੜਾ ਸੁਨੇਤ ਵਲੀ ਦਰਬਾਰ ਪਿਆ ਵਾ, ਇਹ ਕਿੱਥੋਂ ਪਿਆ ਵਾ ਤੇ ਕੀ ਚੀਜ਼ ਇੱਥੇ ਹੋਈ ਸੀ?
ਬਹੁਤ ਪ੍ਰਾਚੀਨ ਕਾਲ ਤੋਂ ਸੁਨੇਤ ਸ਼ਹਿਰ ਸੀ। ਸੁਨੇਤ ਸ਼ਹਿਰ ਦਾ ਰਾਜਾ ਸਿਰਕੱਪ ਰਾਜਾ ਸੀ। ਜਦੋਂ ਬਾਬਾ ਸਨੇਤ ਸ਼ਾਹ ਵਲੀ ਸਰਕਾਰ ਨੇ ਉਸ ਰਾਜੇ ਦਾ ਮਤਲਬ ਕਿ ਰਾਜ ਪਾਟ ਖਤਮ ਕੀਤਾ। ਰਾਜਾ ਬੜਾ ਅਤਿਆਚਾਰੀ ਤੇ ਬੜਾ ਮਤਲਬ ਕਰਪਟ ਸੀ ਔਰ ਇਸ ਕਰਕੇ ਬੱਚੇ ਖਾਣ ਦਾ ਸ਼ੌਕੀਨ ਸੀ। ਔਰ ਜਿਸ ਟਾਈਮ ਬਾਬਾ ਜੀ ਨੇ ਪੂਰਾ ਜਲਾਲ ਵਿੱਚ ਆ ਕੇ ਉਹਨਾਂ ਨੂੰ ਸ਼ਰਾਪ ਦਿੱਤਾ। ਅੱਜ ਵੀ ਤੁਸੀਂ ਦੇਖੋ ਕਿ ਉੱਚਾ ਪਿੰਡ ਸਨੇਤ, ਜਿਹੜਾ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਗਰਕ ਕੀਤਾ ਹੋਇਆ ਸਥਾਨ ਹੈ, ਔਰ ਉੱਥੋਂ ਬਾਬਾ ਸਨੇਤ ਸ਼ਾਹ ਵਲੀ ਦਾ ਨਾਮ ਸਨੇਤ ਸ਼ਹਿਰ ਜਦੋਂ ਗਰਕ ਕੀਤਾ ਤਾਂ ਸਨੇਤ ਵਲੀ ਦੇ ਨਾਂ ਤੇ ਪ੍ਰਸਿੱਧ ਹੋਏ ਨੇ।
ਇੱਥੇ ਦੀ ਸਾਈਂ ਜੀ ਕਹਾਣੀ ਜਿਹੜੀ ਬੜੀ ਲੰਬੀ ਚੌੜੀ ਹੈਗੀ ਆ, ਮੈਨੂੰ ਉਸ ਕਹਾਣੀ ਬਾਰੇ ਦੱਸ ਸਕਦੇ ਹੋ?
ਮੈਂ ਬਿਲਕੁਲ ਛੋਟੀ ਦੱਸਾਂਗਾ ਜੀ। ਰਾਜਾ ਮਾਸ ਖਾਣ ਦਾ ਬੜਾ ਸ਼ੌਕੀਨ ਸੀ, ਸਿਰਕੱਪ ਰਾਜਾ। ਰੋਜ਼ ਸ਼ਿਕਾਰੀ ਸ਼ਿਕਾਰ ਕਰਕੇ ਲੈ ਕੇ ਆਂਦੇ ਤੇ ਰਾਜੇ ਨੂੰ ਪਰੋਸਦੇ। ਇੱਕ ਦਿਨ ਸ਼ਿਕਾਰੀਆਂ ਨੂੰ ਸ਼ਿਕਾਰ ਨਾ ਮਿਲਿਆ ਤੇ ਉਹ ਡਰਦੇ ਮਹਿਲ ਨਾ ਵਾਪਸ ਆਏ। ਉਹਨਾਂ ਨੇ ਇੱਕ ਜੁਗਤ ਲੜਾਈ। ਇੱਕ ਲੱਕੜਹਾਰੇ ਦਾ ਬੱਚਾ ਜੰਗਲ ਦੇ ਵਿੱਚ ਫਿਰਦਾ ਸੀ। ਉਹਨਾਂ ਨੇ ਉਸ ਬੱਚੇ ਨੂੰ ਵੱਢ ਕੇ ਹਲਾਲ ਕਰਕੇ ਰਸੋਈਏ ਨੂੰ ਦੇਤਾ। ਰਸੋਈਏ ਨੇ ਉਹ ਬੱਚਾ ਰਾਜੇ ਨੂੰ ਪਰੋਸ ਦਿੱਤਾ। ਹੁਣ ਰਾਜਾ ਮਾਸ ਖਾਣ ਦਾ ਰੋਜ਼ ਦਾ ਸ਼ੌਕੀਨ ਸੀ, ਲੇਕਿਨ ਜਿਸ ਦਿਨ ਉਹ ਮਾਸ ਬੱਚੇ ਦਾ ਖਾਧਾ ਤਾਂ ਉਹਦਾ ਸਵਾਦ ਥੋੜਾ ਅਲੱਗ ਸੀ। ਉਹਨਾਂ ਨੇ ਕਿਹਾ ਵੀ ਮੈਂ ਮਾਸ ਰੋਜ਼ ਖਾਂਦਾ, ਜਿਹੜਾ ਅੱਜ ਮਾਸ ਹੈ ਵੀ ਇਹ ਅਲੱਗ ਤਰ੍ਹਾਂ ਦਾ ਆ, ਵੀ ਬੁਲਾਓ ਉਹਨਾਂ ਨੂੰ ਸ਼ਿਕਾਰੀਆਂ ਨੂੰ ਵੀ ਇਹ ਮਾਸ ਕਿਸ ਚੀਜ਼ ਦਾ ਹੈ।
ਤੇ ਜਦੋਂ ਸ਼ਿਕਾਰੀ ਰਾਜਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਏ, ਹਾਜ਼ਰ ਹੋਣ ਤੋਂ ਬਾਅਦ ਉਹ ਡਰਦੇ ਡਰਦੇ ਉਹਨਾਂ ਨੇ ਦੱਸ ਦਿੱਤਾ ਕਿ ਰਾਜਾ, ਸਾਨੂੰ ਸ਼ਿਕਾਰ ਨਹੀਂ ਮਿਲਿਆ, ਅਸੀਂ ਤੁਹਾਡੇ ਤੋਂ ਡਰਦੇ ਮਾਰਿਆਂ ਨੇ ਇੱਕ ਲੱਕੜਹਾਰੇ ਦਾ ਬੱਚਾ ਮਤਲਬ ਵੱਢ ਕੇ ਰਸੋਈਏ ਨੂੰ ਪਰੋਸ ਦਿੱਤਾ। ਤੇ ਰਾਜਾ ਬੜਾ ਖੁਸ਼ ਹੋਇਆ ਔਰ ਰਾਜੇ ਨੇ ਆਪਣੇ ਸ਼ਹਿਰ ਦੇ ਅੰਦਰ ਢੰਡੋਰਾ ਪਿੱਟ ਦਿੱਤਾ, ਹਰ ਪਰਿਵਾਰ ਦੇ ਵਿੱਚੋਂ ਇੱਕ ਬੱਚਾ ਰਾਜੇ ਦੇ ਮਹਿਲ ਜਾਏਗਾ, ਔਰ ਪੂਰੀ ਰਿਆਸਤ ਦੇ ਅੰਦਰ ਮਾਤਮ ਛਾ ਗਿਆ।
ਜੀ ਸਾਈਂ ਜੀ, ਅੱਗੇ ਕੀ ਹੋਇਆ ਇਸ ਤੋਂ ਬਾਅਦ? ਮਾਤਮ ਛਾ ਜਾਣਾ, ਬੱਚਾ ਜਿਹੜਾ ਹਰ ਇੱਕ ਕਿਸੇ ਨੂੰ ਆਪਣੀ ਜਿੰਦ ਜਾਨ ਤੋਂ ਪਿਆਰਾ ਹੁੰਦਾ ਆ, ਉਹ ਰਾਜੇ ਦੇ ਦਰਬਾਰ ਵਿੱਚ ਜਾਣਾ।
ਬਿਲਕੁਲ ਜੀ ਬਿਲਕੁਲ। ਜਦੋਂ ਮਾਤਮ ਛਾ ਗਿਆ ਪੂਰਾ, ਇੱਕ ਬ੍ਰਾਹਮਣੀ ਸੀ, ਉਹਦਾ ਇੱਕ ਹੀ ਇੱਕ ਬੱਚਾ ਸੀ, ਆਦਮੀ ਸਿਰ ਤੇ ਨਹੀਂ ਸੀ। ਉਹ ਆਪਣੇ ਬੱਚੇ ਨੂੰ ਲੁਕੋ ਛੁਪੋ ਕੇ ਬਾਬਾ ਸਨੇਤ ਸ਼ਾਹ ਵਲੀ ਸਰਕਾਰ ਦੀ ਕੁਟੀਆ ਦੇ ਵਿੱਚ ਲਿਆਈ। ਦਾਤਾ ਜੀ ਨੂੰ ਸਾਰਾ ਹਾਲ ਦੱਸਿਆ ਔਰ ਬਾਬਾ ਜੀ ਨੇ ਕੀ ਕੀਤਾ ਵੀ ਰਾਜੇ ਨੂੰ ਕਿਹਾ ਵੀ ਰਾਜਾ, ਬੜਾ ਉਹਨੂੰ ਰਾਜੇ ਨੂੰ ਸਮਝਾਇਆ ਵੀ ਜਿਹੜਾ ਤੇਰਾ ਪਾਪ, ਜਿਹੜਾ ਅੱਤਿਆਚਾਰ ਹੈ, ਇਹ ਬਹੁਤ ਗਲਤ ਹੈ, ਪਰ ਰਾਜਾ ਨਾ ਮੰਨਿਆ। ਜਦੋਂ ਰਾਜਾ ਨਾ ਮੰਨਿਆ ਤਾਂ ਬਾਬਾ ਜੀ ਜਲਾਲ ਦੇ ਵਿੱਚ ਆ ਗਏ। ਤਾਂ ਬਾਬਾ ਜੀ ਨੇ ਕੀ ਕਿਹਾ, ਬਾਬਾ ਜੀ ਕੋਲ ਇੱਕ ਮਿੱਟੀ ਦਾ ਬਰਤਨ ਪਿਆ ਸੀ, ਰਾਜੇ ਨੂੰ ਉਹਦੇ ਵਿੱਚ ਦੇਖਣ ਨੂੰ ਕਿਹਾ। ਜਦੋਂ ਦੇਖਿਆ ਤੇ ਰਾਜੇ ਦੀ ਪਾਪਾਂ ਭਰੀ ਜਿਹੜੀ ਜ਼ਿੰਦਗੀ ਸੀ ਉਹ ਦਿਖਾਈ, ਜਿਹੜਾ ਉਹਦੇ ਮਤਲਬ ਕਿ ਰਿਆਸਤ ਦੇ ਅੰਦਰ ਭੁਚਾਲ ਆ ਗਿਆ ਔਰ ਉਹਦਾ ਮਹਿਲ ਕੰਬ ਰਿਹਾ, ਉਹ ਰਾਣੀਆਂ ਇੱਧਰ ਉੱਧਰ ਭੱਜ ਰਹੇ। ਤਾਂ ਰਾਜਾ ਘਬਰਾ ਗਿਆ ਕਿ ਮੇਰੇ ਮਹਿਲ, ਮੇਰੀ ਰਿਆਸਤ ਦੇ ਅੰਦਰ ਕੀ ਹੋ ਗਿਆ। ਰਾਜਾ ਘੋੜੇ ਤੇ ਸਵਾਰ ਹੋ ਕੇ ਆਪਣੇ ਮਹਿਲ ਪ੍ਰਵੇਸ਼ ਕਰ ਗਿਆ। ਬਾਬਾ ਜੀ ਨੇ ਜਦੋਂ ਦੇਖਿਆ ਵੀ ਰਾਜਾ ਆਪਣੀ ਰਿਆਸਤ ਮਹਿਲ ਦੇ ਅੰਦਰ ਪ੍ਰਵੇਸ਼ ਕਰ ਗਿਆ, ਉਹ ਮਿੱਟੀ ਦਾ ਭਾਂਡਾ ਉਹਨਾਂ ਨੇ ਪੁੱਠਾ ਕਰ ਦਿੱਤਾ। ਅੱਜ ਵੀ ਉਹ ਸਨੇਤ ਪਿੰਡ ਗਰਕ ਹੈ ਜੋ ਕਿ ਬਾਬਾ ਜੀ ਦੇ ਨਾਂ ਦੇ ਉੱਤੇ ਹੈ।
ਜੀ ਸਾਈਂ ਜੀ। ਸਾਈਂ ਜੀ, ਜਿਹੜੇ ਦਰਬਾਰ ਹੈ, ਰਾਜਾ ਉੱਥੇ ਹੀ ਉਸ ਚੀਜ਼ ਨਾਲ ਜਿਹੜਾ ਹੈਗਾ ਆ ਮਹਿਲ ਦੇ ਵਿੱਚ ਦਬ ਗਿਆ ਆ, ਤੇ ਉਸ ਤੋਂ ਬਾਅਦ ਇਸ ਦਰਬਾਰ ਦਾ ਨਾਮ
ਉਸ ਟਾਈਮ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਬਾਬਾ ਜੀ ਸਨੇਤ ਵਲੀ ਦੇ ਨਾਂ ਤੇ ਪ੍ਰਸਿੱਧ ਹੋਏ। ਉੱਦਾਂ ਮੇਰੀ ਸਰਕਾਰ ਦਾ ਨਾਮ ਹਜ਼ਰਤ ਕੁਤਬ ਸ਼ਾਹ ਸਰਕਾਰ ਹੈ। ਔਰ ਜਦੋਂ ਇਹਨਾਂ ਨੇ ਸਨੇਤ ਸ਼ਹਿਰ ਰਿਆਸਤ ਖਤਮ ਕੀਤੀ, ਜਿੰਦਾ ਰਾਜਾ ਦਫਨ ਕੀਤਾ, ਸਨੇਤ ਪਿੰਡ ਅੱਜ ਵੀ ਤੁਸੀਂ ਲੁਧਿਆਣੇ ਦਾ ਬੜਾ ਵੱਡਾ ਪਿੰਡ ਹੈ, ਜਿੱਥੇ ਕਿ ਰਾਜੇ ਦਾ ਮਹਿਲ ਸੀ, ਰਾਜਾ ਜਿੰਦਾ ਦਫਨ ਕੀਤਾ ਹੋਇਆ ਉੱਥੇ। ਔਰ ਤੁਸੀਂ ਕਿਸੇ ਨੂੰ ਵੀ ਇਸ ਮਤਲਬ ਸਟੋਰੀ ਬਾਰੇ, ਇਤਿਹਾਸ ਬਾਰੇ ਪੁੱਛ ਸਕਦੇ ਹੋ, ਜਿਹੜੇ 100 ਸਾਲ ਤੋਂ ਪਹਿਲਾਂ ਦੇ 80 ਸਾਲ ਦੇ ਬਜ਼ੁਰਗ ਨੇ, ਤਕਰੀਬਨ ਸਾਰਿਆਂ ਨੂੰ ਪਤਾ ਹੈ ਜੀ।
ਸਾਈਂ ਜੀ, ਗੱਲ ਕਰੀਏ ਜਿਹੜੇ ਵੀਰਵਾਰ ਦੇ ਦਿਨ ਦਰਬਾਰਾਂ ਤੇ ਢੋਲ ਵੱਜਦੇ ਆ, ਉਹ ਢੋਲ ਵੱਜਣ ਦਾ ਕੀ ਮਹੱਤਵ?
ਇਹ ਦਰਗਾਹਾਂ ਤੇ ਧਮਾਲ, ਇਹ ਧਮਾਲ ਵਜਾਉਂਦੇ ਨੇ। ਇਹ ਦਰਗਾਹਾਂ ਤੇ ਮਲੰਗਾਂ ਦੇ ਦਰਬਾਰ ਦੇ ਉੱਤੇ ਧਮਾਲਾਂ ਵੱਜਦੀਆਂ ਨੇ। ਔਰ ਇਹ ਇੱਕ ਪ੍ਰਾਚੀਨ ਕਾਲ ਤੋਂ ਆ ਕਿ ਜਦੋਂ ਝੰਡੇ ਚਾਦਰਾਂ ਸਰਕਾਰ ਦੇ ਨਜ਼ਰ ਕਰਦੇ ਨੇ, ਇਹ ਢੋਲੀ ਟਾਹਰ ਪੜ੍ਹਦੇ ਨੇ। ਟਾਹਰ ਅੱਜ ਕੱਲ੍ਹ ਕਿਸੇ ਨੂੰ ਪਤਾ ਨਹੀਂ ਹੈ, ਬਹੁਤ ਪੁਰਾਣੇ ਢੋਲੀ ਸੀ ਕਿ ਸਰਕਾਰ ਦੇ ਕੋਲ ਢੋਲ ਵਜਾ ਕੇ ਟਾਹਰ ਪੜ੍ਹ ਕੇ ਇਹ ਚੱਦਰ ਝੰਡਾ ਸਰਕਾਰ ਦੇ ਦਰਬਾਰ ਤੇ ਮਨਜ਼ੂਰ ਕਰਵਾਉਂਦੇ ਸਨ। ਇਸ ਕਰਕੇ ਇਤਿਹਾਸ ਆ, ਧਮਾਲਾਂ ਸਰਕਾਰਾਂ ਦੇ ਦਰਬਾਰ ਤੇ ਪੈਂਦੀਆਂ ਸੀ ਤੇ ਢੋਲ ਵੱਜਦੇ ਸੀ।
ਸਾਈਂ ਜੀ, ਗੱਲ ਕਰੀਏ ਪ੍ਰਸ਼ਾਦ ਦੀ, ਹੋਰ ਵੀ ਜਗ੍ਹਾ ਤੇ ਪ੍ਰਸ਼ਾਦ ਚੜ੍ਹਦਾ ਹੈ, ਹਰ ਤਰ੍ਹਾਂ ਦਾ ਹੁੰਦਾ, ਪਰ ਜਿਹੜੇ ਆਪਣੀ ਦਰਗਾਹ ਤੇ ਪ੍ਰਸ਼ਾਦ ਚੜ੍ਹਦਾ, ਮਿੱਠੀ ਨਿਆਜ਼ ਜਿਹੜੀ ਹੁੰਦੀ ਹੈ ਉਹਦਾ ਪ੍ਰਸ਼ਾਦ ਚੜ੍ਹਦਾ ਹੈ, ਪੀਲਾ ਪ੍ਰਸ਼ਾਦ ਚੜ੍ਹਦਾ ਹੈ, ਉਹਦੀ ਕੀ ਮਹੱਤਤਾ?
ਦੇਖੋ ਜੀ, ਇਹ ਛਕਣ ਵਾਲਾ ਜਿਸ ਟਾਈਮ ਨਿਆਜ਼ ਤਾਂ ਜਿਹੜੀ ਹੁੰਦੀ ਗੁੜ ਵਾਲੇ ਚੌਲਾਂ ਦੀ ਹੁੰਦੀ ਸੀ, ਲੇਕਿਨ ਹੁਣ ਜਦੋਂ ਜਿੱਦਾਂ ਮਤਲਬ ਨਿਊ ਜਨਰੇਸ਼ਨ ਆਉਂਦੀ ਰਹੀ ਹੈ ਤੇ ਉਹ ਮਿੱਠੇ ਚੌਲ ਚਾਵਲ ਵਾਲੇ ਕਲਰ ਪਾ ਕੇ ਪੀਲੇ ਚੌਲ ਬਣਾ ਲੈਂਦੇ ਨੇ, ਸਰਕਾਰਾਂ ਦੀ ਨਿਆਜ਼ਾਂ ਚੜ੍ਹਦੀਆਂ ਨੇ। ਫਿਰ ਜਿੱਦਾਂ ਪੀਲਾ ਪ੍ਰਸ਼ਾਦ ਕਹ ਦੋ, ਬਦਾਨਾ, ਬੇਸਨ ਦੀ ਬਰਫੀ, ਮਤਲਬ ਇਹ ਸਰਕਾਰਾਂ ਦੇ ਨਜ਼ਰ ਹੁੰਦਾ ਹੈ ਜੀ।
ਸਾਈਂ ਜੀ, ਗੱਲ ਕਰੀਏ ਅੱਜ ਕੱਲ੍ਹ ਹਰ ਇੱਕ ਜਗ੍ਹਾ ਤੇ ਦਰਬਾਰ ਲੋਕਾਂ ਨੇ ਬਣਾਏ ਹੋਏ ਆ, ਉਹਨਾਂ ਦਰਬਾਰਾਂ ਦੀ ਗੱਲ ਕਰਨੀ ਚਾਹਾਂਗੀ ਕਿ ਲੋਕ ਜਿਹੜੇ ਅੰਧ ਵਿਸ਼ਵਾਸ ਤੇ ਜ਼ਿਆਦਾ ਵਿਸ਼ਵਾਸ ਕਰ ਰਹੇ ਆ, ਉਹਨਾਂ ਬਾਰੇ ਕੀ?
ਨਹੀਂ, ਬਿਲਕੁਲ ਠੀਕ ਹੈ ਜੀ। ਦੇਖੋ, ਇਲਾਹੀ ਜਿਹੜੀ ਜੋਤ ਆ ਉਹ ਤਾਂ ਇੱਕ ਹੀ ਹੈ। ਔਰ ਕਈ ਲੋਕਾਂ ਨੇ ਘਰਾਂ ਦੇ ਵਿੱਚ ਆਪਣੇ ਨਾ ਇਹ ਮਤਲਬ ਕਿ ਮੈਂ ਦੁਕਾਨਦਾਰੀਆਂ ਕਹਿ ਸਕਦਾ ਜੀ, ਜਿੱਥੇ ਸਰਕਾਰਾਂ ਦਾ ਵਜੂਦ, ਜਿੱਦਾਂ ਆਪਾਂ ਗੱਲ ਕਰਦੇ ਹਾਂ ਗੁਰਦੁਆਰਿਆਂ ਸਾਹਿਬ ਦੀ ਗੱਲ ਕਰਦੇ ਹਾਂ, ਜਿੱਥੇ ਜਿੱਥੇ ਗੁਰੂ ਮਹਾਰਾਜ ਬੈਠੇ ਨੇ, ਜਿੱਥੇ ਉਹਨਾਂ ਨੇ ਆਰਾਮ ਕੀਤਾ, ਜਿੱਥੇ ਉਹਨਾਂ ਨੇ ਇਬਾਦਤ ਬੰਦਗੀ ਕੀਤੀ ਹੈ, ਉੱਥੇ ਉੱਥੇ ਸਰਕਾਰਾਂ ਦੇ ਮਤਲਬ ਦਰਬਾਰ ਬਣੇ ਹੋਏ ਨੇ। ਇਸ ਕਰਕੇ ਇੱਦਾਂ ਹੀ ਇਸਲਾਮ ਦੇ ਵਿੱਚ ਜਿੱਥੇ ਜਿੱਥੇ ਸਰਕਾਰਾਂ ਦੀ ਜਿਹੜੀ ਮਤਲਬ ਸੱਚੀ ਜਗ੍ਹਾ ਤੁਸੀਂ ਕਹਿ ਦਿਓ, ਤੇ ਇਸ ਕਰਕੇ ਜਿਹੜੀ ਦਾਤਾ ਸੁਨੇਹ ਸ਼ਾਹ ਵਾਲੀ ਸਰਕਾਰ ਜਗ੍ਹਾ ਆ, ਆਹ ਮੜਾਲੀ ਸ਼ਰੀਫ ਜਗ੍ਹਾ ਆ, ਖਵਾਜ਼ਾ ਗਰੀਬ ਨਵਾਜ਼ ਅਜਮੇਰ, ਤੇ ਆਪਾਂ ਰੁੜਕੀ ਚਲੇ ਜਾਈਏ, ਸਾਬਰ ਪੀਆ ਸਰਕਾਰ, ਹਜ਼ਰਤ ਨਿਜ਼ਾਮੁਦੀਨ ਔਲੀਆ ਰਹਿਮਤੁੱਲਾਹ ਅਲੈਹ, ਇਹ ਸਰਕਾਰ, ਇਹ ਜਿਹੜੇ ਪੱਕੇ ਦਰਬਾਰ ਨੇ, ਇਹ ਅੱਲਾ ਦੇ ਵਲੀ ਨੇ, ਮਤਲਬ ਰੱਬ ਦੇ ਦੋਸਤ ਨੇ। ਔਰ ਇਹਨਾਂ ਨੂੰ ਬੜਾ ਮਤਲਬ ਸਰਕਾਰ ਤੇ ਕਰਮ, ਬੜੀ ਇਬਾਦਤ ਇਹਨਾਂ ਨੇ ਉਸ ਅੱਲਾ ਪਾਕ ਦੀ ਕੀਤੀ ਹੈ, ਤੇ ਫਿਰ ਦੁਨੀਆ ਤੇ ਸਾਡੇ ਵਰਗਿਆਂ ਦੀਆਂ ਝੋਲੀਆਂ ਸੰਗਤ ਦੀਆਂ ਇਹਨਾਂ ਨੇ ਭਰੀਆਂ।
ਸਾਈਂ ਜੀ, ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਕਹਿੰਦੇ ਨੇ ਚੌਂਕੀਆਂ ਭਰਦੇ ਨੇ ਲੋਕੀ, ਆਉਂਦੇ ਨੇ ਜਦੋਂ ਉਹਨਾਂ ਦੇ ਕਹਿੰਦੇ ਆ ਕਿ ਸਿਰ ਜਿੱਦਾਂ ਸਾਈਂ ਜੀ ਆਉਂਦੇ ਆ ਹਨਾ, ਉਹ ਚੀਜ਼ਾਂ ਸੱਚ ਹੁੰਦੀਆਂ ਜਾਂ ਕਿੱਦਾਂ?
ਨਹੀਂ, ਇਹ ਚੀਜ਼ਾਂ ਅਸੀਂ ਨਹੀਂ ਮੰਨਦੇ ਹੈਗੇ। ਜਿੱਦਾਂ ਕਈ ਸਿਰ ਘੁਮਾਉਂਦੇ ਆ ਵੀ ਸਾਡੇ 'ਚ ਬਾਬਾ ਆ ਗਿਆ, ਜਾਂ ਕਈ ਕਹਿੰਦੇ ਨੇ ਮਾਂ ਦੁਰਗਾ ਆ ਗਈ ਜਾਂ ਮਾਂ ਕਾਲੀ ਆ ਗਈ। ਪਤਾ ਕੀ ਆ, ਇਹ ਏਡੇ ਪਾਕ ਮਤਲਬ ਪਾਕ ਨੇ। ਹੁਣ ਜਿਹੜੇ ਸਾਡੇ ਅੱਗੇ ਅਸੀਂ ਕਿੰਨੇ ਕੁ ਪਾਕ ਆ ਵੀ ਏਡੀ ਪਾਕ ਰੂਹ ਸਾਡੇ ਦੇ ਵਿੱਚ ਅੰਦਰ ਪ੍ਰਵੇਸ਼ ਕਰੇ, ਤੇ ਮਤਲਬ ਸਰਕਾਰਾਂ ਨਹੀਂ ਆਉਂਦੀਆਂ ਹੈਗੀਆਂ ਵੀ ਚਲੋ ਇਹਨਾਂ ਨੇ ਹੁਣ ਆਪਣਾ ਬਣਾਇਆ ਹੋਇਆ, ਪਰ ਰੋਜ਼ੀ ਰੋਟੀ ਬਣਾਈ ਹੋਈ, ਪਰ ਸਰਕਾਰਾਂ ਤੇ ਦੇਵੀਆਂ ਦੇਵਤੇ ਕਿਸੇ ਸਿਰ ਨਹੀਂ ਆ ਸਕਦੇ ਜੀ।
ਇੱਕ ਸਾਈਂ ਜੀ, ਮੈਂ ਗੱਲ ਲਾਸਟ ਵਿੱਚ ਹੋਰ ਕਰਨੀ ਚਾਹਾਂਗੀ। ਜਾਗਰਣ ਹੁੰਦੇ ਆ, ਮੇਲੇ ਹੁੰਦੇ ਆ, ਉੱਥੇ ਇੱਕ ਜਿਹੜੇ ਹੁੰਦੇ ਆ ਜਿੱਦਾਂ ਕਹਿ ਲਓ ਇਹਨਾਂ ਨੇ ਆਪਣੀ ਮੰਡਲੀ ਬਣਾਈ ਹੁੰਦੀ ਹੈ, ਕੋਈ ਰਾਧਾ ਬਣਦਾ, ਕ੍ਰਿਸ਼ਨ ਬਣਦਾ ਆ, ਕਿ ਉਹ ਚੀਜ਼ਾਂ ਸਹੀ ਨੇ ਉਹਨਾਂ ਦੇ ਰੂਪ ਧਾਰਨ ਕਰਨੇ?
ਨਹੀਂ, ਦੇਖੋ, ਅਸੀਂ ਸਾਰੇ ਸਨਾਤਨੀ ਸਤਿਕਾਰ ਕਰਦੇ ਹਾਂ ਔਰ ਅਸੀਂ ਹੈ ਵੀ ਹਾਂ। ਦੇਵੀ ਦੇਵਤਿਆਂ ਦਾ ਜਿਹੜਾ ਨੱਚਣਾ ਆ ਨਾ, ਉਹ ਨਹੀਂ ਹੋਣਾ ਚਾਹੀਦਾ, ਉਹ ਬਹੁਤ ਗਲਤ ਹੈ। ਤੁਸੀਂ ਦੇਖੋ, ਮਨੋਰੰਜਨ ਥੋੜ੍ਹੀ ਹੈ ਇਹ ਕੋਈ। ਸ਼ਿਵ ਭੋਲੇਨਾਥ ਮਹਾਰਾਜ ਜਿਹੜੇ ਸ੍ਰਿਸ਼ਟੀ ਦੇ ਰਚੇਤਾ, ਤਿੰਨਾਂ ਲੋਕਾਂ ਦੇ ਸੁਆਮੀ ਆ, ਉਹਨਾਂ ਨੂੰ ਬਣਾ ਕੇ ਇਹ ਤਾਂ ਸਾਰਿਆਂ ਨੂੰ ਇਹਨਾਂ ਨੂੰ ਚਾਹੀਦਾ ਆਰਟਿਸਟਾਂ ਨੂੰ ਵੀ ਇਹ ਧਾਰਮਿਕ ਸਥਾਨਾਂ ਜਿੱਦਾਂ ਮਾਂ ਭਗਵਤੀ ਜਾਗਰਣ 'ਚ ਇੱਦਾਂ ਦੇ ਕਈ ਸਟੰਟ ਕਰਦੇ ਨੇ। ਤੁਸੀਂ ਦੇਖਿਆ ਸਟੰਟ ਕਰਦੇ ਸਮੇਂ ਬੜੇ ਮਤਲਬ ਕਿ ਗਲਤ ਹੋ ਜਾਂਦਾ, ਉਹ ਨਹੀਂ ਕਰਨਾ ਚਾਹੀਦਾ। ਅਸੀਂ ਆਪਣੇ ਦੇਵੀ ਦੇਵਤਿਆਂ ਦਾ ਆਪ ਹੀ ਮਜ਼ਾਕ ਬਣਾਉਂਦੇ ਹਾਂ ਤੇ ਇਸ ਕਰਕੇ ਮੈਂ ਤਾਂ ਬਿਲਕੁਲ ਹੀ ਖਿਲਾਫ ਹਾਂ ਇਹਨਾਂ ਦੇ ਵੀ ਇਹ ਨਹੀਂ ਹੋਣਾ ਚਾਹੀਦਾ। ਇਹ ਝਾਕੀਆਂ ਦਾ ਕੰਮ ਔਰ ਜਿਹੜੇ ਕੀ ਕਹਿੰਦੇ ਨੇ, ਜਿਹੜੇ ਦੇਵੀ ਦੇਵਤੇ ਨੱਚਦੇ ਨੇ, ਇਹ ਅੱਛਾ ਨਹੀਂ ਹੈ।
ਜੀ। ਸਾਈਂ ਜੀ, ਲਾਸਟ ਵਿੱਚ ਸਿਟੀ ਹੋਮ ਨਿਊਜ਼ ਚੈਨਲ ਨੂੰ ਕੀ ਮੈਸੇਜ ਦੇਣਾ?
ਦੇਖੋ ਜੀ, ਸਿਟੀ ਹੋਮ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜੀਆਂ ਜਿੱਦਾਂ ਤੁਸੀਂ ਹੁਣ ਵਿਚਾਰ ਲੈ ਰਹੇ ਹੋ, ਜਿੱਦਾਂ ਹੁਣ ਭਗਵਤੀ ਜਾਗਰਣ ਬਾਰੇ ਪੁੱਛਿਆ, ਲੋਕਾਂ ਦੇ ਵਿਊਜ਼ ਤਾਂ ਤਕਰੀਬਨ ਤਕਰੀਬਨ ਇੱਦਾਂ ਦੇ ਰਹਿਣਗੇ। ਦੇਵੀ ਦੇਵਤਿਆਂ ਨੂੰ ਮਤਲਬ ਇੱਦਾਂ ਨਹੀਂ, ਇਹਨਾਂ ਨੂੰ ਪ੍ਰਦਰਸ਼ਨ, ਉਹਨਾਂ ਦੀ ਜਿਹੜੀ ਛਵੀ ਆ ਜੋ ਉਹਨਾਂ ਦਾ, ਉਹ ਤਾਂ ਬਹੁਤ ਮਤਲਬ ਕਿ ਬਹੁਤ ਹਾਈ, ਬਹੁਤ ਉੱਚੇ ਨੇ ਤੇ ਇਸ ਕਰਕੇ ਨਹੀਂ ਕਰਨਾ ਚਾਹੀਦਾ ਇੱਦਾਂ। ਔਰ ਫਿਰ ਸਾਈਡਾਂ 'ਤੇ ਜਾ ਕੇ ਬੀੜੀਆਂ ਸਿਗਰਟਾਂ ਹੀ ਪੀਂਦੇ ਨੇ, ਬਹੁਤ ਬੁਰਾ। ਇਸ ਮਾਧਿਅਮ, ਮੀਡੀਆ ਦੇ ਮਾਧਿਅਮ ਲੋਕਾਂ ਨੂੰ ਜਾਗਰੂਕਤਾ ਮਿਲਦੀ ਹੈ ਵੀ ਇਹ ਚੀਜ਼ਾਂ ਨੂੰ ਥੋੜ੍ਹਾ ਇਗਨੋਰ ਕਰੋ।
ਸਾਈਂ ਜੀ, ਮੈਂ ਤਾਂ ਇੱਥੇ ਤੱਕ ਵੀ ਸੁਣਿਆ ਹੈਗਾ ਕਿ ਉਹ ਡਰਿੰਕ ਕਰਕੇ ਹੀ ਇਹ ਚੀਜ਼ਾਂ ਕਰਦੇ ਨੇ।
ਨਹੀਂ, ਬਿਲਕੁਲ ਕਰਦੇ ਨੇ, ਪਾਪ ਦੇ ਭਾਗੀਦਾਰ ਨੇ ਜੀ। ਔਰ ਦੇਖੋ ਵੀ ਇੰਨੇ ਉਹ ਕਈ ਦੇਖਣ ਨੂੰ ਵੀ ਅਸੀਂ ਆਪ ਵੀ ਦੇਖਿਆ ਮਿਲਿਆ, ਪਰ ਅਸੀਂ ਇਸ ਗੱਲਾਂ ਨੂੰ ਔਰ ਖਾਸ ਕਰਕੇ ਮੈਂ ਨਸ਼ੇ ਦੇ ਬੜਾ ਖਿਲਾਫ ਹਾਂ। ਔਰ ਨਸ਼ੇ ਜਿੱਦਾਂ ਸਾਡੀਆਂ ਦਰਗਾਹਾਂ ਦੇ ਉੱਤੇ, ਮਤਲਬ ਸਾਡੇ ਤਾਂ ਦਾਤਾ ਸੁਨੇਸ਼ ਵਾਲੀ ਸਰਕਾਰ ਦੇ ਦਰ 'ਤੇ ਬਿਲਕੁਲ ਵੀ ਨਸ਼ਾ ਨਹੀਂ ਹੈ। ਹੁਣ ਜਿੱਦਾਂ ਜਿੱਦਾਂ ਜਾਗਰੂਕ ਹੋ ਰਿਹਾ, ਕਈ ਲੋਕ ਕਹਿੰਦੇ ਪ੍ਰਸ਼ਾਦ, ਇਹ ਪ੍ਰਸ਼ਾਦ ਨਹੀਂ ਹੋ ਸਕਦਾ ਤੇ ਨਸ਼ਾ ਤਾਂ ਨਸ਼ਾ ਹੀ ਹੈ। ਤੇ ਨਿਊ ਜਨਰੇਸ਼ਨ ਇਹੀ ਸਮਝਾਉਂਦੇ ਆ ਵੀ ਤੁਸੀਂ ਇਸੇ ਵੱਲ ਨਾ ਆਓ, ਧਾਰਮਿਕ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਇਨਵੋਲਵ ਹੋਵੋ ਔਰ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਦੇ ਵਿੱਚ ਇਨਵੋਲਵ ਹੋਵੋ।
ਸਾਈਂ ਜੀ, ਗੱਲ ਕਰੀਏ ਇਸ ਦਰਬਾਰ ਤੇ ਮੇਲਾ ਕਰਵਾਇਆ ਜਾਂਦਾ ਹੈ, ਇਸ ਵਾਰ ਵੀ ਉਹ ਮੇਲਾ ਕਰਵਾਇਆ ਜਾ ਰਿਹਾ ਹੈ?
ਬਿਲਕੁਲ ਜੀ, ਜੂਨ ਦੇ ਵਿੱਚ 11, 12, 13 ਹਾੜ ਦਾ ਮੇਲਾ ਦਾਤਾ ਸਨੇਹ ਸ਼ਾਹ ਵਾਲੀ ਦਰਗਾਹ ਦੇ ਉੱਤੇ ਲੱਗਦਾ, ਜੋ ਕਿ ਇੰਗਲਿਸ਼ ਮਹੀਨੇ ਦੀ ਬਣਦੀ ਤਰੀਕ ਇਹ 24, 25, 26, 27 ਜੂਨ। ਮੇਲਾ ਬਹੁਤ ਭਾਰਾ, ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਔਰ ਬਹੁਤ ਭਾਰਾ ਦਾਤਾ ਦਾ ਮੇਲਾ ਲੱਗਦਾ। ਉੱਚ ਕਵਾਲ ਗਵੱਈਏ ਆਪਣੀ ਹਾਜ਼ਰੀ ਲਗਵਾਉਂਦੇ ਨੇ ਔਰ ਮੇਲੇ 'ਚ ਬਹੁਤ 70-80 ਸਾਲ ਤੋਂ ਦੰਗਲ ਹੁੰਦਾ ਭਲਵਾਨਾਂ ਦਾ ਔਰ ਉਹ ਦੰਗਲ ਕਰਵਾਇਆ ਜਾ ਰਿਹਾ।
ਇਹ ਸੀਗੇ ਬਿੱਟੂ ਸਾਈਂ ਜੀ, ਸੁਨੇਤ ਵਾਲੀ ਸਰਕਾਰ ਦੇ ਗੱਦੀ ਨਸ਼ੀਨ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕਰਕੇ ਕਾਫੀ ਚੀਜ਼ਾਂ ਦਾ ਸਾਨੂੰ ਪਤਾ ਚੱਲਿਆ ਵਾ। ਸੋ ਇਦਾਂ ਦੀਆਂ ਹੋਰ ਸਟੋਰੀਆਂ ਵੇਖਣ ਲਈ ਜੁੜੇ ਰਹੋ ਦਾ ਸਿਟੀ ਹੋਮ ਨਿਊਜ਼ ਚੈਨਲ ਦੇ ਨਾਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਨਵਲ ਦੇ ਨਾਲ।